ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰਿਆਂ ਦਾ? ਆਸ ਕਰਦੇ ਹਾਂ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਲੱਗੇ ਹੋਏ ਚਾਰ ਪਾਉਣਾ, ਤੁਹਾਨੂੰ ਦੱਸਿਆ ਹੀ ਨਾ ਪਹਿਲਾਂ। ਅੱਜ ਆਪਣਾ ਲਾਸਟ ਦਿਨ ਹੀ ਆ, ਮਤਲਬ ਕਿ ਲਾਸਟ ਬਲੌਗ ਹੋਣਾ ਸੀਜ਼ਨ ਦਾ, ਤੇ ਲਾਸਟ ਹੀ ਆਪਣਾ ਹੋਆ ਚਾਰ ਪਾਉਣ ਲੱਗਣਾ ਆਪਾਂ, ਮਤਲਬ ਬਾਹਣ ਆਪਣੇ ਕੋਲ ਲਾਸਟ ਆ, ਆਪਣਾ ਆਪਦਾ ਹੀ ਆ। ਤੇ ਆਪਣੇ ਹੈਗਾ ਸਾਢੇ ਚਾਰ ਕਿੱਲੇ, ਢਾਈ ਕਿੱਲੇ ਆ ਤੇ ਦੋ ਕਿੱਲੇ ਉਹ ਆ। ਆਪਣਾ ਆਪਦਾ ਕੰਮ ਹੁਣ ਪਤਾ ਨਾ ਹੌਲੀ ਹੌਲੀ ਬੰਦਾ ਕਰਾਂਗੇ ਯਾਰ, ਆਪਾਂ ਲੋਕਾਂ ਦੇ ਨਹੀਂ ਉਹ ਕੀਤਾ ਜਦੋਂ ਕਾਹਲੀ ਆਪਾਂ ਆਪਦੇ ਕਾਹਤੋਂ ਕਾਹਲੀ ਕਰਨੀ ਆ। ਟਰੈਕਟਰ ਆਪਣੇ ਕੋਲ ਦੋ ਤਿੰਨ ਖੜੇ ਆ, ਇੱਕ ਆ ਖੜਾ, ਇੱਕ ਉਹ ਖੜਾ, ਇੱਕ ਉਹ ਖੜਾ, ਹਜੇ ਇੱਕ ਆਈ ਜਾਂਦਾ। ਆਪਾਂ ਪਾ ਲਿਆ ਵਿੱਚੋਂ ਥੋੜਾ ਜਿਹਾ। ਹੋਰ ਕਵਾਲ ਕਿਵੇਂ ਆ? ਇਹ ਹੁਣ ਕਵਾਲ ਦੀ ਜ਼ਿੰਮੇਵਾਰੀ ਲੱਦਣ ਦੀ ਆ, ਜੇ ਖਰਾਬ ਹੋ ਗਿਆ ਕਵਾਲ ਨੂੰ ਕਹਿਣਾ ਵੀ ਤੂੰ ਤਿਆਰ ਨਹੀਂ ਲੱਦਣਾ। ਅਗਰ ਕਵਾਲ ਨੇ ਫੱਕ ਤਾਂ ਪਟਾਤੀ ਤਿੰਨਾਂ ਕਿੱਲਿਆਂ ਦੀ ਬਾਹਤੀ ਵਿੱਚ। ਤੇ ਉਹ ਬੰਦਾ ਅੱਜ ਪਾਇਆ ਬਾਹਰੋਂ। ਢਿੱਡ ਵੇਖੋ ਇਹਦਾ, ਭੈਣ ਚੋ ਢਿੱਡਾਂ ਵਾਲੇ ਆਉਂਦੇ ਆਪਣੇ ਕੋਲ ਤਾਂ ਸਾਰੇ।
ਉਹਦਾ ਗੁਰਦੇਵ ਬਣ ਗਿਆ ਇੱਕ।
ਤੇ ਆਹ ਹੁਣ ਦੱਸਿਆ ਹੀ ਨਾ ਆਪਾਂ ਵੀ ਮਿਸਤਰੀ ਲੱਗਾ ਵਾ ਖੇਤ ਆਪਣੇ, ਲੋਕੇਸ਼ਨ ਤੁਹਾਨੂੰ ਬਣਾਵਾਂਗੇ, ਬੈਠਣ ਉੱਠਣ ਥਾਂ ਵਧੀਆ ਥੋੜਾ ਜਿਹਾ ਯਾਰ ਕਿ ਆਪਾਂ ਨੂੰ ਕਾਹਲੀ ਸੀਗਾ, ਚਾਰ ਐਟੋ ਚੱਲ ਉਰੇ ਕਰਤੇ ਆਪਾਂ। ਇਹ ਕਰਨੇ ਤਾਂ ਆਪਾਂ ਇਦੋਂ ਉੱਪਰ ਹੀ ਆ, ਉਹ ਕੋਠੀ ਤੋਂ ਮਗਰ ਮਗਰ ਪੱਕੇ ਬਣਾ ਦੇਣੇ ਆ। ਤੇ ਇੱਥੇ ਆਪਾਂ ਘਾਹ ਘੂਹ ਲਾਵਾਂਗੇ ਉਹਨੂੰ ਪੱਧਰ ਕਰਕੇ ਗਾਂਹ ਨੂੰ, ਸੁੱਖ ਰੱਖੇ ਰੱਬ। ਤੇ ਤੁਹਾਨੂੰ ਦਿਖਾਉਣੇ ਆ ਕਿਵੇਂ ਬਣੀ ਕੋਠੀ ਆਪਣੀ। ਉਹਦੇ ਬੰਦੇ ਨੇ ਆਪਣੇ ਨੀਂਹ ਪੱਥਰ ਉਹ ਰੱਖੀ, ਨੀਂਹ ਪੱਥਰ ਕਹੀ ਜਾਂਦਾ, ਨਿਉਂ ਰੱਖੀ ਸੀਗੀ। ਮਤਲਬ ਦਸਾਂ ਦਿਨਾਂ 'ਚ ਤਿਆਰ ਕਰਤੀ ਸਾਰੀ। ਰੰਗ ਰੂੰਗ ਕਰਾਵਾਂਗੇ ਗਾਂਹ ਹੁਣ, ਚਿਰਾਂ ਤਾਂ ਸੈੱਟ ਆ। ਤੇ ਬੂਟੇ ਬਾਟੇ ਲਾਵਾਂਗੇ ਸਾਰੇ, ਪਨੀਰੀ ਬੀਜ ਆਪਾਂ ਬਾਸਪਤੀ ਲਾਉਣਾ ਇਹ 'ਚ ਸੌ ਅਠਾਰਾਂ ਸੰਤਾਲੀ ਹੁੰਦੀ ਜਿਹੜੀ ਉਹ ਆ, ਤੇ ਇੱਕ ਪੰਦਰਾਂ ਸੌ ਨੌ ਆ। ਮੌਸਮ ਵਿੱਚ ਧੋਖਾ ਦੇ ਗਿਆ ਸੀ, ਅੱਜ ਵੀ ਮੀਂਹ ਆ ਗਿਆ ਸੀਗਾ। ਬਰਾਬਰ ਹੋ ਕੇ ਦੱਸ ਦਿਆ ਕਰੋ, ਲਿਫਾਫਾ ਨਾ ਪਾੜ ਪੂੜ ਜੇ। ਤੇ ਬੰਦੇ ਆਪਣੇ ਆਉਂਦੇ ਆ, ਬਾਣ ਵੀ ਥੋੜਾ ਗਿੱਲਾ ਯਾਰ, ਤੁਹਾਨੂੰ ਦੱਸ ਦਿਖਾਵਾਂਗੇ ਬੱਚੇ ਵੀ ਕਿੰਨੇ ਚੱਕਰ ਤੋੜਦਾ ਟਰੈਕਟਰ, ਕੀ ਹਿਸਾਬ ਕਿਤਾਬ ਆ ਹਨਾ ਨਾਲ ਦੀ ਨਾਲ ਹੀ। ਤੇ ਮੱਖਣੀ ਕਹਿੰਦਾ ਮੈਂ ਛੱਲੀਆਂ ਵੀ ਲਿਆਣੀਆਂ, ਮੱਖਣੀ ਛੱਲੀਆਂ ਤੋੜੀਆਂ, ਛੱਤ ਛੁੱਤ ਓਕੇ ਜਾਵਾਂ। ਆ ਵੇ
ਐ ਨੂੰ ਰਖਾਓ।
ਗਾਂਹ ਕਰ ਲਾ,
ਪਾਸੇ ਰੋ ਸਿੰਗਲ ਟਾਇਰੀ ਆ ਇਹ।
ਨਹੀਂ ਪਲਟਦੀਆਂ ਸਾਲਿਆ, ਸਾਰਾ ਸੀਜ਼ਨ ਲਾਤਾ ਇਹਦੇ ਨਾਲ। ਆਉਂਦੇ ਆਉਂਦੇ ਜਾਂਦਾ ਨਾ ਇਹ। ਲੈਫਟ ਚੱਕ ਲਾ ਤਾਂ, ਲੈਫਟ ਲੱਗ ਗਈ। ਜਾਂਦੇ ਗਾਂਹ ਕਰਕੇ ਫੇਰ ਜਾਂਦੇ।
ਅਸੀਂ ਟੌਰ ਨਾਲ ਦੀ ਚਾਰ ਅਸੀਂ ਆਏ। ਓ ਇੱਥੇ ਰੱਖ,
ਇੱਥੇ ਰੱਖ ਲਾ। ਉਹ ਮੈਂ ਗਾਉਂ ਲਿਆ ਨਾ ਇੱਥੋਂ, ਗਾਉਂ ਲਿਆ ਗਾਉਂ ਇੱਥੋਂ ਖੜਾ ਪੂਰਾ
ਗਾਂਹ ਕਰ, ਗਾਂਹ ਇੱਥੋਂ ਜਾਣ ਦੇ।
ਪੜਤਾ ਮੈਂ ਸਾਰਾ।
ਉਹ ਕੋਈ ਨਹੀਂ, ਇੰਨੇ ਨਹੀਂ ਹੁੰਦਾ। ਗਾਂਹ ਕਰ ਲਾ, ਗਾਂਹ ਕਰ ਲਾ, ਗਾਂਹ। ਜ਼ੋਰ ਪੂਰਾ ਲੱਗਾ ਵਾ ਚਰਨੇ ਦਾ ਵੀ। ਇੱਥੋਂ ਜਾਣ ਦੇ। ਚੱਲ ਚੱਲ ਚੱਲ, ਗਾਂਹ ਕਰ ਸਿੱਧਾ, ਗਾਂਹ ਕਰ, ਗਾਂਹ ਕਰ। ਉਹ ਇੱਥੋਂ ਨਹੀਂ ਜਾਣਾ। ਗਰਮ ਹੋ ਗਿਆ ਚਰਨਾ ਵੀ ਨਾਲ। ਚੱਕ ਦੇ ਇੱਥੇ ਬਾਹਰ ਖੋਲ, ਬਾਹਰੀਆਂ ਖੋਲ। ਇੱਧਰ ਨੂੰ ਆਊਗਾ ਬਾਹਲਾ।
ਢਿੱਡੀ ਦਾ ਜ਼ੋਰ ਨਹੀਂ ਲਾਉਂਦਾ ਇਹ।
ਤੁਹਾਨੂੰ ਤੋਰਾ ਚੈੱਕ ਕਰਾਉਣਾ ਪਹਿਲੇ ਝੋਟੇ ਜਾ। ਚੱਕਰ ਕਿੰਨੇ ਤੋੜਦਾ ਤੁਸੀਂ ਆਪ ਹੀ ਵੇਖ ਲੈਂਦੇ। ਮੱਕੀ ਵੇਖੋ, ਮੱਕੀ ਦੇ ਕੱਦ ਤੇ ਚੱਕਰ ਵੇਖੋ, ਨਾਲੇ ਬਾਣ ਗਿੱਲਾ। ਚੱਕਰ ਵੇਖ ਲੋ ਕਿੰਨੇ ਕੁ ਤੋੜਦਾ, ਧੂੰਆਂ ਵੀ ਨੀ ਦਿਖਾਉਂਦਾ। ਮੱਕੀ ਦੀ ਵੇਖ ਲੋ ਲੈ, ਡਾਂਗਾ ਵੇਖ ਸਕਦੇ। ਆਪਦੇ ਸਾਲਾ ਬੜਾ ਜੁੱਧ ਲੱਗ ਗਿਆ ਹੈ, ਦਿਖਾਉਣਾ ਹੋਵੇ ਮਸਾਂ ਕੱਢੇ ਟਰੈਕਟਰ ਉੱਥੋਂ। ਕੋਈ ਨੀ ਕੰਮ ਆਇਆ, ਬਿੱਲਾ ਯਾਰ ਕੰਮ ਆਇਆ। ਬਿੱਲੇ ਨੇ ਟਰੈਕਟਰ ਭੇਜਤਾ ਨਾਲ ਦੀ ਨਾਲ ਹੋਵੇ। ਜਿਹਨੇ ਟਰਾਲੀ ਕਹਿੰਦਾ ਇੱਥੇ ਰੱਖ ਲਾ, ਜੇ ਨਹੀਂ ਟਰਾਲਾ ਤੁਰਦਾ ਤਾਂ ਕਹਿੰਦਾ ਟਰਾਲੀ ਪਾ ਕੇ ਰੱਖ। ਕੱਲ ਨੂੰ ਆਊਗਾ ਆਪ ਅਜੇ ਬਾਹਰ ਫਿਰਦਾ ਹੀ, ਭੁੱਚੋ ਵਾਚੋ ਗਿਆ ਬਾਈ ਬਾਹਰ ਸ਼ਹਿਰ। ਗਿੱਲਾ ਹੀ ਬਾਹਲਾ ਬਾਹਣ ਯਾਰ ਆਵੇ। ਆਹ ਇਧਰ ਬਾਫਾ ਹੈਗਾ, ਇੱਧਰ ਚਰਕਲ ਬਣਾ ਵਿਚਾਲੇ। ਦਬਦਾ ਨਹੀਂ, ਉਹ ਨਹੀਂ ਦਬਦਾ। ਇਹ ਟਰਾਲੀ ਫਿਰ ਉਹਦੇ ਮਗਰ ਪਾ ਕੇ ਭਰੀ ਅਸੀਂ। ਇੱਕ ਟਰਾਲੀ ਇਹਦੇ ਮਗਰ ਪਾ ਕੇ ਭਰੀ ਅਸੀਂ ਵੈਸੇ ਮਗਰ ਮਸ਼ੀਨ ਦੇ। ਆਹ ਟਰਾਲਾ ਮਸ਼ੀਨ ਦੇ ਮਗਰ ਲਾ ਕੇ ਭਰਿਆ। ਬਾਏ ਕੀ ਹਾਲ ਕੀਤਾ ਇੱਧਰ। ਉਹ ਖੜਾ ਯਾਰ ਦਾ ਟਰੈਕਟਰ ਰਾਮ ਵਾਲਿਆਂ ਦਾ।
ਟਰੈਕਟਰ ਤਾਂ ਹਜੇ ਵੀ ਦੋ ਹੋਰ ਖੜੇ ਸੀ। ਰੌਲਾ ਇੰਨਾ ਕਰਨਾ ਕੀ ਆ, ਫਾਇਦਾ ਵੀ ਨਾ। ਸਮਾਧ ਵਾਲੇ ਨੇ ਮੁੰਡੇ ਨੇ ਕਹਤਾ ਟਰੈਕਟਰ ਲੈ ਜਾ। ਵਾਹ, ਆ ਖੜਾ ਯਾਰ ਦਾ, ਨਾਲ ਹੀ ਟਰਾਲੀ ਭੇਜਤੀ, ਕਹਿੰਦਾ ਕੋਈ ਨਹੀਂ ਆਈ ਚਲਾ ਲਾ, ਡੰਗਾ ਲਾ ਲਾ। ਤੇ ਹੁਣ ਆਪਾਂ ਚੱਲੇ ਆ, ਟਰਾਲਾ ਭਰ ਗਿਆ ਆਪਣਾ ਲਾਉਣ ਚੜਾਉਣੇ ਆ ਤਾਂ ਆਏਂ ਤਾਂ ਚੜਨੇ ਆਪਾਂ ਹੁਣ, ਆਏਂ ਲੜਨਾ ਜਾਣਾ। ਫੁੱਲ ਵਾਲ ਖੜਾ ਜਾਂਦਾ ਸੜਕਾਂ ਤੇ ਕੋਈ ਹਾਂ ਧੂਆਂ ਏ ਮਾਰ ਕਿਉਂ ਹਜੇ ਤਾਂ ਗੇੜੇ ਦੇਣੇ ਆ ਉੱਤੇ ਦੇ ਆਏ। ਇਹ ਬੰਦੇ ਨੇ ਸਾਰੇ ਸੀਜ਼ਨ ਠੇਕਾ ਲਿਆ ਟਰੈਕਟਰ ਖਵਾਉਣ ਦਾ, ਹੁਣ ਫੇਰ ਖਵਾਉਤਾ। ਜੋ ਚੰਗਾ ਭਲਾ ਪਤਾ ਵੀ ਆਪਾਂ ਨੂੰ ਇੱਧਰ ਜਾਂਦਾ ਟਰੈਕਟਰ ਬਹਿ ਗਿਆ ਨਾ ਵੀ ਤੂੰ ਇੰਨਾ ਚਾਰ ਪਵਾ ਲਿਆ, ਚਾਰ ਗੇੜੇ ਪਵਾ ਲਿਆ, ਤੂੰ ਰਹਿਣ ਦੇ ਲਿਆਉਣ ਨੂੰ ਹੁਣ ਗੇੜਾ ਭਰਨ ਨੂੰ। ਉਹ ਗੇੜਾ ਫੇਰ ਭਰਨ ਬਹਿ ਗਿਆ, ਫੇਰ ਫੱਬ ਗਿਆ। ਇਹ ਸਾਰੀ ਜ਼ਿੰਦਗੀ ਬੰਦੇ ਨੂੰ ਦਸ ਸਾਲ ਕਹਿੰਦਾ ਮੈਨੂੰ ਹੋ ਗਏ ਦਸ ਸਾਲ ਟਰੈਕਟਰ ਚਲਾਉਂਦੇ ਨੂੰ, ਇਹਨੂੰ ਟਰੈਕਟਰ ਚਲਾਉਣਾ ਨਹੀਂ ਆਇਆ, ਠੇਕਾ ਹੀ ਲਿਆ ਵਾ ਇਹਦਾ। ਲੈ ਜਿਹਦੇ ਜਾਂਦਾ ਉਹਦੇ ਖਵੋ ਕੇ ਬਹਿ ਜਾਂਦਾ ਇਹ। ਇਹ ਬਸ ਸਰੇ ਪਿਆ ਮਾਂ ਦੇ ਪੁੱਤ ਦਾ, ਮਾਂ ਦਾ ਕੀ ਆ ਬੰਦਾ ਯਾਰ, ਅੱਕਿਆ ਪਿਆ ਬਾਈ ਯਾਰ। ਅੱਜ ਪਤਾ ਨਹੀਂ ਕਿਹੜਾ ਮੱਥੇ ਲੱਗਿਆ।
Dharti Dhakk
ਖੜ ਜਾ ਬਾਈ, ਆ ਲੈ
ਹੈ ਓਏ।
ਬਿੱਲੇ ਵਾਲੇ ਦੀ ਲੈਫਟ ਹੀ ਮੁੱਕ ਗਈ।
ਬਿੱਲੇ ਆ ਥੱਲੇ ਕਰਨੀ ਵੀ ਗੁੱਲਾ ਲਾਉਣਾ ਬਣਾ ਬਿੱਲੇ ਵਾਲੀ ਦੇ।
ਚੱਕ ਬਿੱਲੇ ਵਾਲੇ ਦੀ ਲੈਫਟ ਮੁੱਕ।
ਚੱਕ ਹੁਣ ਤਾਂ ਹੌਲੀ ਹੌਲੀ ਆਏ ਆਏ ਨਾ ਵੇਖਿਆ,
ਚੱਲ ਚੱਲ ਚੱਲ
ਜਾਣ ਦੇ ਥੋੜੀ ਥੋੜੀ।
ਹੌਲੀ ਹੌਲੀ ਚੱਕੀ ਹੁਣ ਪਿਆਰ ਨਾਲ।
ਚੱਲ ਚੱਲ।
ਚੱਲ ਆ ਖੜ ਜਾ, ਐ ਨੀ ਖੜ ਜਾ, ਚੱਲ।
ਏ
ਤੇ ਉਹ ਆ ਕੜਾ ਲੱਗਾ ਕਰਕੇ ਉੱਤੇ ਚੱਕ
ਇਹ ਬਿੱਲੇ ਨੂੰ ਛੱਤੀ ਦੀ ਲਵਾ ਕੇ ਲਿਆਉਣਾ ਆਪਾਂ ਯਾਰ, ਪਕਾਉਣਾ ਇਹਦਾ।
ਸੱਠ ਪਚਵੰਜਾ ਲਿਆਉਣਾ ਬਿੱਲੇ ਨੇ। ਖੜ ਜਾ ਖੜ ਜਾ, ਕਰਦੇ ਨੀ ਵੀ
ਐ ਚੱਕ ਓਏ। ਮੇਰਾ ਕਹਿਣਾ ਹਜੇ ਵੀ ਨਹੀਂ ਆਉਣੀ।
ਹੁਣ ਚੱਕ ਰੂ, ਹੁਣ ਤਾਂ ਇੱਟ ਲਾ ਲਾਂਗੇ।
ਬੈਠ ਚੱਕਣ ਚੱਲਿਆ, ਐਂਟ ਲਾ ਦੇਣੀ।
ਚੱਕ ਫਿਰ ਤਾਂ ਹੋਰ
ਹੁਣ ਟੇਢਾ ਹੋ ਗਿਆ ਬਿੱਲਾ ਪੁੱਤ।
ਕੱਢ ਯਾਰ, ਇਹਦਾ ਪਤਾ ਨਹੀਂ ਕਿਹੜਾ ਮੱਥੇ ਲੱਗਿਆ ਵਾ, ਇੰਨੀ ਫੇਰ ਬਹਿ ਗਈ।
ਗੇਰ ਵੇਖਣ ਦੇ। ਆ ਗੇਰ ਦੇ ਕਿਨੇ ਬੰਦਾ ਟੋਪਾ।
ਉਹ ਤੀਜਾ ਵੀਰੇ ਮਗਰ ਨੂੰ ਪਊਗਾ ਨਾਲ ਇੱਥੇ, ਤੀਜਾ ਲੋ ਲਾ ਲਾ। ਚੱਲ ਰੇਸ ਕਰ, ਆਏ ਬੱਟ ਲਈ ਆਏ ਆਏ।
ਦੋ ਕਿੱਲਿਆਂ ਚੋਂ ਦੋ ਕਨਾਲਾਂ ਥਾਂ ਰਹਿ ਗਿਆ ਢਾਈ, ਤੇ ਪਰੇ ਟੋਆ ਭਰ ਗਿਆ ਇੱਕ। ਹੁਣ ਇੱਧਰ ਮੈਂ ਕਿਹਾ ਕਿ ਆਪਾਂ ਇੱਧਰ ਕਰ ਲਈਏ ਯਾਰ ਹਨਾ, ਮੀਂਹ ਮੂੰਹ ਦਾ ਜੇ ਰਾਤ ਨੂੰ ਚੱਕਰ ਹੁੰਦਾ ਕੋਈ ਵਾਰੀ ਤੇ ਆਪਾਂ ਨੂੰ ਟੋਆ ਤਾਂ ਆਪਣਾ ਸਾਫ਼ ਰਹੂਗਾ। ਜੇ ਆਪਾਂ ਉਵੇਂ ਰੱਖ ਲਿਆ ਫਿਰ ਟੋਆ ਪਾਣੀ ਪੂਣੀ ਖੜ ਜਾਂਦਾ ਕਈ ਵਾਰੀ। ਚਾਰ ਤਾਂ ਹੱਲ ਹੋ ਜਾਂਦਾ ਪੈਣ ਦਾ, ਮਸ਼ੀਨ ਧੱਕੇ ਧੁੱਕੇ ਨਾਲ ਚੱਲ ਪੈਂਦਾ। ਜੇ ਟੋਆ ਹੀ ਨਾ ਰਿਹਾ, ਹੁਣ ਟੋਏ ਉੱਤੇ ਪਾਣੀ, ਇਹ ਹੁਣ ਦੋ ਤਿੰਨ ਟਰਾਲੀਆਂ ਆਪਣੇ ਹੋਰ ਬਣਨੀਆਂ, ਉਹ ਜਿਵੇਂ ਖੜੀ ਹੈ ਮੱਕੀ ਹੁਣ ਉਹ ਸਟੇਟ ਚੱਲੀ ਜਾਂਦਾ, ਉਹਨੇ ਕੁ ਸਾਡੇ ਇੱਧਰ ਰਹਿੰਦੇ ਆ ਤੇ ਉਹ ਫਿਰ ਆਪਣਾ ਹੱਲ ਹੋ ਜਾਊਗਾ। ਤੇ ਆਹ ਟੋਏ ਦਾ ਚਾਹੇ ਤਾਂ ਹੋਰ ਪੈ ਜਾਣੇ ਆ ਚਾਰ, ਇੱਧਰੋਂ ਉੱਚਾ ਕਰਨ ਵਾਲਾ ਇੱਥੋਂ ਤੱਕ ਕਰਾਂਗੇ, ਉੱਚਾ ਹੋ ਜਾਣਾ ਇਹ ਐਂ ਪੂਰਾ ਬਰਾਬਰ ਐਂ। ਉਹ ਟੋਏ ਦਾ ਕਰਕੇ ਆਪਾਂ ਕੀਤਾ ਉੱਧਰ, ਤੇ ਹੁਣ ਉੱਧਰ ਦਿਖਾਉਣਾ ਮੈਂ। ਟਾਈਮ ਵੀ ਕਾਫੀ ਹੋ ਗਿਆ ਯਾਰ, ਇਹਨਾਂ ਬਾਹਣ ਬਾਹਲਾ ਗਿੱਲਾ ਸੀਗਾ ਯਾਰ, ਤੇ ਉਹ ਮਸ਼ੀਨ ਦੇ ਮਗਰ ਹੀ ਆਪਾਂ ਕੰਮ ਚਲਾਇਆ ਸਾਰਾ ਪਾ ਕੇ ਟਰਾਲੀਆਂ। ਊਂ ਤਾਂ ਚੱਲਦੇ ਨਾਲ ਖੁੱਭ ਜਾਂਦੀ ਆ। ਆਹ ਟਰਾਲਾ ਹੀ ਭਰਿਆ ਖੜਾ ਆਪਣੇ ਵਾਲਾ, ਆਹੀ ਭਰਿਆ ਖੜਾ। ਇਹ ਕੋ ਉਹ ਨਾ ਲਾਉਣਾ ਦੂਜੇ ਨਾਲ ਯਾਰ, ਇਹ ਬਿੱਲੇ ਵਾਲਾ ਲਾਉਣਾ ਨੀ ਆਪਾਂ ਤਾਂ ਹੀ ਨਹੀਂ ਆ ਬਿੱਲੇ ਵਾਲਾ ਖੜਾ। ਕੀ ਗੱਲ ਆ, ਪੱਖੇ ਆ ਗਿਆ, ਮੱਛਰ ਲੜਦਾ ਹੈਂ?
ਕੌਣ ਹੋਰ
ਨਜ਼ਾਰਾ ਪੱਖੀ ਦਾ। ਹਵਾ ਥੋੜੀ ਥੱਲੇ ਵਾਲੀ ਸਾਈਡ ਦੀ ਇੱਥੇ ਆ ਕੇ ਨਾ
ਇੱਕ ਨਾ ਇਹਦੇ ਫਰ ਪੁੱਠੇ ਪੱਠੇ ਹੋਏ ਆ ਥੋੜੇ
ਟੇਢੀ ਚਾਹੀਦੀ ਥੋੜੀ ਊਂ ਵੀ।
ਸਹੀ ਨਹੀਂ ਚੱਲਦੀ।
ਤੇ ਆ ਖੜਾ ਇੱਕ ਉਹ ਐਂ ਡੰਗਾ ਲਾਉਣਾ ਪਿਆ, ਬਾਹਣ ਗਿੱਲਾ ਯਾਰ ਮੀਂਹ ਦਾ ਕਰਕੇ ਨਾ। ਐ ਬਾਹਣ ਵੇਖ ਲਾ ਕਿੰਨਾ ਗਿੱਲਾ ਆ। ਮਸ਼ੀਨ ਮੈਂ ਲਾਉਣੀ ਚੱਲ ਪੈਂਦੀ। ਤੇ ਦੋ ਕਿੱਲਾ ਚਾਰ ਆਪਾਂ ਹੀ ਪਾਇਆ ਬੈਕ ਟਰਾਲੀ ਮਗਰ ਰੱਖ ਕੇ। ਮੱਖਣੀ ਕਿਵੇਂ ਆ? ਹਾਂ ਚਲ ਆ ਲੈ ਚੱਲਦੇ ਆ।
ਸੱਜਣੋ, ਤੇਰਾਂ ਰੋਕ ਲਾ ਇੱਥੇ ਹੀ। ਤੇਰਾਂ ਆਪਾਂ ਕੰਮ ਬੰਦ ਕਰਤਾ ਹਨਾ, ਤੜਕੋ ਚਲਾਵਾਂਗੇ, ਟਾਈਮ ਬਹੁਤ ਹੋ ਗਿਆ। ਤੇ ਆ ਉੱਤੋਂ ਇੱਕ ਕਰੀ ਜਾਂਦਾ, ਲੈ ਵੇਖ ਲਾ, ਲਾ ਦੇ ਡਾਲਾ ਇੱਧਰ ਸੰਗਲੀ ਇਹਦੇ ਵਿੱਚ ਦੀ ਕੱਢ ਕੇ ਆ ਹਾਏ ਹੋਰ ਆ, ਚੰਗੀ ਤਰ੍ਹਾਂ ਪਾ ਡਾਲਾ ਬਾਈ, ਜ਼ੋਰ ਦੀ ਢੱਕਦਾ ਹੁੰਦਾ। ਤੇ ਆਪਾਂ ਗਿਆਰਾਂ ਹਜ਼ਾਰ ਕਰਤਾ ਹਨਾ।
ਉਹ ਚਰਨ ਅੱਧੀ ਕੁ ਚੱਕੀ ਬਾਈ ਲਾਲ ਤੋਂ।
ਸਾਰੇ ਨਹੀਂ ਲਾਉਣੇ ਚੰਗਾ, ਆਪਾਂ ਥੋੜੇ ਰੱਖਣੇ ਆ ਘਰੇ ਵਾਸਤੇ।
ਉਹ ਖੜਾ, ਉਹ ਘਰੇ ਆਪਣਾ ਭਰਿਆ ਖੜਾ।
ਆਹੋ ਤਾਂ ਇੱਥੇ ਹੀ ਲਾ ਲਾਂਗੇ ਉਹ ਵੀ। ਤੇ ਕੱਲ ਨੂੰ ਚਲਾਵਾਂਗੇ ਸੱਜਣੋ। ਉਹ ਖੜੇ ਦੋ ਟਰੈਕਟਰ, ਦੋ ਆ ਖੜੇ, ਇੱਕ ਲੈ ਗਿਆ। ਸਵੇਰੇ ਚਲਾਵਾਂਗੇ, ਉਦੋਂ ਦੇਖਾਂਗੇ ਗਾਂ ਵਾਲੀ ਗੱਲ ਵਾਲਾ ਜੀ। ਅੱਜ ਯਾਰ ਬਾਣ, ਅੱਜ ਬਾਣ ਬੜਾ ਉਹ ਸੀਗਾ ਗਿੱਲਾ, ਉਹ ਥੋੜੇ ਥੋੜੇ ਲਈਆਂ ਟਰਾਲੀਆਂ। ਦੱਸਦੇ ਆ ਬਾਕੀ ਚਰਨਾਂ ਨੂੰ ਦੱਸੂਗਾ ਕੀ ਮਾਹੌਲ ਆ ਅੱਜ। ਲਓ ਵੀ, ਗੁੱਡ ਦਾ ਮਾਰਨਿੰਗ, ਤੇ ਆਪਾਂ ਆ ਗਏ ਸਵੇਰੇ ਸਵੇਰੇ ਫੇਰ ਖੇਤ। ਟਰੈਕਟਰਾਂ 'ਚ ਤੇਲ ਪਾਣੀ ਚੈੱਕ ਕਰਕੇ ਉਹਦੀ ਟੈਂਕੀ ਭਰ ਲਿਆਂਦੀ, ਇਹ ਚ ਪਾ ਲਿਆਂਦਾ, ਉਹ ਚ ਲਿਆਂਦਾ, ਮਗਰ ਆਉਂਦੇ ਦੋ। ਰਾਤ ਆਪਾਂ ਟਰਾਲੀਆਂ ਇੱਥੇ ਕੱਢ ਕੇ ਤੁਹਾਨੂੰ ਪਤਾ ਹੀ ਉਹ ਖੜ ਗਿਆ ਨਾ। ਤੇ ਉਹ ਹੁਣ ਪਈ ਆ ਥੋੜੇ। ਮੌਸਮ ਵੀ ਕਿਵੇਂ ਵੇਖੋ, ਜਿਹੜਾ ਉਤਰਾ ਕਰਦੇ ਸੈੱਟ ਆ। ਰਾਤ ਯਾਰ ਬਾਣ ਬੜਾ ਗਿੱਲਾ ਸੀ, ਤਾਂ ਟਾਈਮ ਲੱਗ ਗਿਆ, ਦਿਖਾਵਾਂਗੇ ਅੱਜ। ਤੇ ਹੌਲੀ ਹੌਲੀ ਚੱਕਿਆ ਮੈਂ ਕਿ ਨਹੀਂ।
ਠੀਕ ਹੈ।
ਨੀਂਦ ਨੂੰ ਆ ਗਈ ਵਧਗਾ।
ਹਾਂ, ਹਨੇਰਾ ਹੋ ਗਿਆ ਬਾਹਰ।
ਮੌਸਮ ਵੇਖ, ਇਹ ਜੋ ਵੇਲਾ ਟਰਾਲੀਆਂ ਰਾਤ ਕੱਢਦੇ ਰਹੇ ਆ।
ਐਂ ਖੁੱਬਦਾ ਹੀ ਆ ਰਾਤ ਟਰੈਕਟਰ। ਢਾਈ ਕਿੱਲੇ ਚਾਰ ਤੇ ਰਹਿ ਗਏ ਆਪਣੇ, ਇੰਨਾ ਬਾਹਨ ਕਿੱਲਾ ਹੀ ਰਾਤ ਪਾਇਆ। ਆ ਗਿਆ ਉਹ ਇੱਕ ਹੋਰ। ਹਾਂ ਬਈ ਸੱਜਣ ਆ ਗਏ, ਕਿਵੇਂ ਆ? ਸੈੱਟ ਆ ਭੰਗੂ ਸਾਹਿਬ? ਇਹ ਡਰਾਈਵਰ ਸਾਹਿਬ, ਡਰਾਈਵਰਾਂ ਦੀ ਹੱਡ ਵੀ ਦੱਸਿਓ ਮਾੜੀ ਜੀ ਉਰੇ ਆ ਕੇ। ਹੈਂ, ਉਰੇ ਆ। ਓਏ ਅਗਵਾਲ, ਉਰੇ ਤਾਂ। ਓਏ ਡੋਲਾ ਬਣਾਈ ਹੈਂ, ਹੁਣ ਤਾਂ ਨਹੀਂ ਪੱਧਰ ਰਹਿ ਨਹੀਂ ਗਿਆ।
ਨਹੀਂ ਨਹੀਂ, ਪੱਧਰ ਦਾ ਕਰਤਾ ਸੀ ਮੈਂ ਕੱਲ, ਮੈਂ ਹੀ ਕਰਦਾ ਆਇਆ ਹੁਣ।
ਅੱਜ ਰੌਲਾ ਕੱਲ ਅਸਲ ਟੋਏ ਸੀਗਾ, ਅੱਜ ਰੌਲਾ। ਮੌਸਮ ਕੀ ਆਂਦਾ ਫਿਰ ਕੋਲ ਹੈ? ਰੱਬ ਕੀ ਆਂਦਾ, ਪਵਾਊਗਾ ਚਾਰ ਤੇ ਨਹੀਂ?
ਉਹ ਆ ਹੀ ਦੇਣਾ ਇਹ ਤਾਂ
ਸੂਰ ਕੀ ਆਂਦੇ ਮੇਰੇ ਸਾਲੇ
ਦੂਰਾਂ ਦੇ
ਬਾਲੀ ਭੰਨ ਤੇ ਨਾ ਮੱਕੀ ਸੂਰਾਂ ਨੇ। ਚਲੋ ਨਾ ਸਿੱਲੜ ਆਉਣ ਲੱਗ ਗਿਆ ਆਪਣੇ ਥੋੜੇ ਜੇ, ਤੇ ਉਹ ਆਪਾਂ ਮਸ਼ੀਨ ਕੱਸਦੇ ਆ ਹੁਣ। ਥੋੜੇ ਜਿਹੇ ਉਹ ਆਉਣ ਲੱਗ ਗਿਆ। ਉਹ ਚੱਕ ਵੱਡੀ ਚਾਬੀ ਉਥੋਂ।
ਅਠਾਰਾਂ
ਬਸ ਇਹਦੀ ਕੀ ਲੋੜ ਆ,
ਉਹ ਲਾ ਓਏ, ਗੇਅਰ ਨਹੀਂ।
ਬੰਦ ਕਰਨੀ ਪਊ।
ਗੇਰ ਲਾਈ ਕਹਿੰਦਾ।
ਐ ਕਰੀ ਐ
ਹੈਂ,
ਬੰਦ ਕਰਕੇ ਗੇਅਰ ਨਹੀਂ।
ਬੰਦ ਕਰ ਦੇ,
ਗੱਡੀ ਜਾਂਦੀ
ਖੜ ਜਾ, ਬੰਦ ਨਾ ਕਰੀ। ਉਹ ਫੜਾ ਦੇ ਪਾਨਾ ਕੋਈ ਹੈਗਾ, ਰੁਕ ਜਾ, ਪਰ ਰੋੜ ਹੀ ਨਹੀਂ, ਖੜ ਜਾ। ਚੱਲ ਬਾਈ,
ਦੋ ਦੋ ਕੇ ਦਾ
ਛੱਟ ਨਾ ਕਸਾ ਜਾਊਗਾ।
ਕਰਦੇ ਤਾਂ ਯਾਰ ਕਰਦੇ ਤਾਂ ਮੈਂ ਨਹੀਂ ਹੈ ਬਾਈ।
ਪਾ ਖਾ ਚੰਗੀ ਤਰ੍ਹਾਂ ਚ
ਦੋ ਚਾਹੀਦਾ, ਦੋ ਚਾਹੀਦਾ ਮੈਂ
ਰੈਡੀ ਆ ਗਿਆ ਮੇਰਾ
ਕੀ ਤੇ ਗਿੱਲੀ ਕਾ ਕਿੱਲੀ ਕੱਢ।
ਗੁੱਲਾ ਕੱਢ ਲਾ, ਕਿੱਲੀ ਕੱਢ ਕੇ ਫੜਾਈਆਂ।
ਆ ਗਿੱਲੀ ਕਿੱਥੇ ਆ?
ਓਏ
ਤੇਰੇ ਤਾਂ ਗੋਲ ਐ ਤੇ ਜਿਹੜਾ ਤੇਰੇ ਕੋਲ ਡੋਡੇ ਪਾ ਕੇ ਗਲ ਗਲ
ਲੈ ਵੀ ਇਹ ਹੁਣ ਦਾਣਾ ਵੀ ਜਿਹੜਾ ਆਉਂਦਾ ਜੀ ਮੋਟਾ, ਤੇ ਉਹ ਕ੍ਰੈਸ਼ ਆਉਣ ਲੱਗ ਜੂ, ਮਤਲਬ ਕਿ ਦਿਖਾ ਦੇਣੇ ਵਿੱਚੋਂ ਆਪਾਂ ਤੁਹਾਨੂੰ।
ਗੈਨ ਤੇਰੀ ਇਹ ਭਾਵੇਂ ਅੱਖ ਲਾ ਕੇ ਓਏ ਗੈਣ ਨੂੰ ਕਹ ਤੇਰੀ ਮਾਸੀ ਜਾ ਦਾਣੇ ਗਣ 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 ਦਾਣੇ ਗਣ ਲਾ ਕੇ ਜਾਏਗੀ ਦਾ ਮਤਲਬ ਆ।
ਹਾਂ ਹਾਂ ਵੇ ਜਿਹੜਾ ਆਹ ਦਾਣਾ ਹਨਾ ਕ੍ਰੈਸ਼ ਆਉਣ ਲੱਗ ਜਾਂਦਾ ਇਹ।
ਆ ਮੁੱਠੀ ਭਰ ਕੇ ਲਿਆਇਆ ਇਹਨੂੰ ਕਹ, ਉਹਨੇ ਤੇਰੇ ਮੂੰਹ 'ਚ ਦੰਦ ਨਹੀਂ ਜਿੰਨੇ 'ਚ ਦਾਣੇ ਆ।
ਹਾਂ ਮੁੱਠੀ ਗਿਣ ਕਲਾ ਦੁੱਧ ਵਾਲੇ
ਉਹਨੇ ਉਹਨੇ ਖੱਟੇ ਦਾਣੇ ਆ ਜਿਹਨਾਂ ਉਹਨੇ ਤੇਰੇ ਦੰਦ ਖੱਟੇ ਆ ਜਿੰਨੇ ਦਾਣੇ ਆ। ਹੈ ਆ ਵੇਖੀ, ਆ ਦਾਣੇ ਵੇਖ, ਉਹਨੇ ਦਾਣੇ ਆ ਜਿੰਨੇ ਤੇਰੇ ਮੂੰਹ 'ਚ ਦੰਦ ਨਹੀਂ ਗਏ।
ਦੇਖ, ਸਾਰੀ ਤਾਂ ਹੈਗੇ ਆ।
ਨਹੀਂ ਤੇ ਦੰਦਾਂ ਨਾਲ ਵੱਧ ਉਹ ਆ ਚਮਕਦੇ ਆ।
ਅੱਛਾ, ਦੁੱਧ ਖਾਈ ਕਦੇ ਨਾ
ਹੁਣ ਨਹੀਂ ਬੋਲਿਆ।
ਤੇਰੇ ਸਿਰ ਤੇ ਉਹਨੇ ਬਾਲ ਆ ਜਿਹਦੇ ਛੱਲੇ।
ਮੀਂਹ ਆ ਗਿਆ ਤੇ ਫੇਰ ਟੋਚਨ ਪਾਏ ਆ। ਖੜ ਜਾ, ਓਏ ਉਹ ਨਹੀਂ ਰਲਣਾ ਗੇਅਰ ਉਹਦੇ ਨਾਲ। ਇਹਦਾ ਤੂੰ ਪਹਿਲਾਂ ਕਿਹੜਾ ਲਾਈ ਜਾਣਾ? ਤੀਜਾ ਲੋ, ਚੌਥਾ ਲਾ ਇਹਦਾ ਤੂੰ ਉਹਦਾ ਉਹਦਾ ਤੋਰਾ ਵਾਧੂ ਇਹਦੇ ਨਾਲੋਂ। ਤੂੰ ਚੱਲ ਚੱਲ, ਐ ਪਾਉਣਾ ਪੈਣਾ, ਐ ਸੌਖਾ ਰੂ ਮੈਂ ਤਾਂ ਕਹਿੰਦਾ ਯਾਰ ਹਨਾ। ਆ ਲੀ ਖਰਾਬ ਹੋਈ ਕਰਕੇ ਆ, ਉਦੋਂ ਗਾਂਹ ਚੱਲ ਪੈਣਾ ਕੰਮ, ਫੇਰ ਚਲਾ ਲਾਂਗੇ। ਕਿਰਾਂ ਲੀ ਦਾ ਕਰਕੇ ਹੀ ਆ ਟਰੈਕਟਰ ਉਹ ਤਾਂ ਤੁਰਦਾ, ਉਹ ਵੀ ਉਹਦਾ ਮੈਂ ਥੋੜੀ ਲੈਫਟ ਚਕਾਈ ਅਸੀਂ ਚੱਕੀ ਆ ਹੁਣ। ਗਿੱਲਾ ਕਾ ਹੈ ਤਾਂ ਬਾਹਣ ਗਿੱਲਾ ਹੀ ਆ, ਮੀਂਹ ਪਿਆ ਕਰਕੇ ਬੜਾ ਗਿੱਲਾ ਹੋ ਗਿਆ। ਇੱਕ ਨਾ ਡਬਲ ਟਾਇਰ ਆਉਂਦਾ ਹਨਾ, ਉੱਥੇ ਕੰਮ ਖਰਾਬ ਹੋ ਜਾਂਦਾ। ਜਿਹਦਾ ਫਿਰ ਬਿਨਾਂ ਟਰਾਲੀ ਕੱਲ ਵਾਂਗੂ ਮਗਰੀ ਪਾ ਲਾਂਗੇ, ਜਿਵੇਂ ਕੱਲ ਚਲਾਈ ਗਏ ਆਪਾਂ ਦੋ ਕਿੱਲੇ ਚਾਰ ਪਾਇਆ ਉਹ, ਫਿਰ ਉਵੇਂ ਕਰ ਲਾਂਗੇ। ਹੋਰ ਹੁਣ ਚਾਰ ਤਾਂ ਪਾਵਾਂਗੇ ਨਵੀੜਾਂਗੇ। ਤੇ ਤੁਹਾਨੂੰ ਆ ਵੇਖ ਲਓ ਚਰਨੇ ਕਿਵੇਂ ਫਿਰ ਆਪਣੇ ਹਾਲ ਕੀ ਹੋ ਗਿਆ।
ਐਂ ਆਪਦੇ ਹੱਥ ਚਾਰ ਪੁਣਾ ਵੇਖ ਲਓ ਕੀ ਹਾਲ ਆ।
ਓਏ ਉਹ ਮੂਹਰੇ ਦੋ ਸਿਆੜ ਸੀ
ਨਾਲੇ ਪਤਾ ਉੱਥੇ ਮਸ਼ੀਨ ਉਹ ਹੋਈ ਵੀ ਆ।
ਤੇ ਆਪਦੇ ਕੀ ਹਾਲ ਹੋ ਗਿਆ ਨਾ।
ਆਪਦੇ ਭੈਣ ਜੋ ਵੇਖ ਲਓ ਕੀ ਹਾਲ ਆ।
ਸਵਾਦ ਸਵਾਦ ਆਉਂਦਾ
ਸਵਾਦ ਨਾ ਆਉਂਦਾ ਤਾਂ ਉਹ ਵਿਖਾ ਦੇ ਮਗਰ ਥੋੜਾ ਉਹ ਨਾਲ ਉਹ ਬੁੜੀ ਦਾ ਸਭ ਬੜਾ ਸਾਡਾ ਵੀ।
ਆ ਵੇ ਐਸੋਂ ਵੇ ਦੀ ਚਾਰ ਪੈਣਾ ਕਹਿੰਦੇ ਹਰਕਿਆ ਸਵਾਹ ਦੀ ਤੇ ਖਾਲ ਬਣਾਉਂਦਾ ਤੁਰਿਆ ਹੁੰਦਾ ਝੋਟਾ ਖਾਲ ਆ। ਵਾਕਿਆ ਜੋ ਹਜੇ ਕਹਿੰਦਾ ਇੰਜਨ ਦਾ ਕਰਾਉਣਾ ਕੰਮ, ਕਹਿੰਦਾ ਹਜੇ ਇੰਜਨ ਕਰਾਉਣਾ ਸੀ। ਪੰਜਾਹ ਐਚ ਪੀ ਦਾ ਇਹ, ਪੰਜਾਹ ਐਚ ਪੀ ਦਾ ਕੰਮ ਕਹਿੰਦਾ ਪੂਰਾ ਸਖਤਾਈ ਜਾ। ਤੇ ਮੱਕੀ ਚੈੱਕ ਕਰੋ, ਬਾਣ ਚੈੱਕ ਕਰੋ, ਬੜਾ ਜ਼ੋਰ ਮਾਰਦਾ ਮੇਰਾ।
ਥੱਲੀਆਂ ਉਹ ਪਾਇਆ ਚਾਰ ਤਸੱਲੀਆਂ ਕਰ ਕਰ ਇਹ ਬੜਾ ਵਾਧਾ ਮਸ਼ੀਨਾਂ ਕਹਿੰਦੇ ਲੱਗੀਆਂ ਪਈਆਂ ਇੱਧਰ ਦਾ ਵਾ ਵਾ ਕੰਮ ਨਵੇੜਨਾ ਕਹਿੰਦੇ ਹੁਣ ਬਸ ਗਿਣਤੀਆਂ ਤਿੰਨ ਟਰਾਲੀਆਂ ਰਹਿ ਗਈਆਂ। ਗਿੱਲਾ ਕਰਕੇ ਨਾ ਬਾਹਣ ਵੇ ਦੀ ਕੱਢਣਾ ਪੈਂਦਾ ਸੀ, ਤੁਹਾਨੂੰ ਪਤਾ ਦਿਖਾਇਆ ਹੀ ਆ ਕਿੰਨਾ ਬਾਹਣ ਗਿੱਲਾ ਸੀ। ਤੇ ਦਵਾ ਦਾ ਲੱਗੇ ਪਏ ਚੋਬਰ। ਇੱਧਰ ਬਾਈ ਢੱਡ ਕੱਢੀ ਖੜੇ ਆ ਇਕੱਲੇ। ਬਾ ਨਵੇੜਨਾ ਕੰਮ ਦਿਨ ਕਹਿੰਦੇ ਮੁੰਨਾ ਕੋਲੇ ਖਿੱਚ ਮਾਈ ਅੱਜ ਦਾ ਐ ਬਣਾ ਦੇਣਾ ਆਪਾਂ। ਲਦੜਾ ਟਕਾ ਕੇ ਲਦਣ ਦਾ ਹੀ ਯਾਰ ਫਰਕ ਆ। ਉਹਨੂੰ ਆਖਿਆ ਲਦੜਦੇ, ਉਹ ਲਦੜਦਾ ਵੀ ਨਹੀਂਗਾ। ਐਂ ਗੇੜੇ ਕੱਢਣ ਦੇ ਬੰਦਾ ਤਾਂ ਲੈ ਉਹ ਖੜ ਗਿਆ। ਵਾਂਗੂ ਕਿਵੇਂ ਆ?
ਚਾਟਾ ਚਾਟਾ ਦਾ
ਹੈਂ ਛੱਟਾਂ ਜਮਾ ਕੱਟ ਕੇ ਲਾਤੀ ਯਾਰ ਕੀ ਤਾਂ
ਨਹੀਂ ਯਾਰ, ਡਰਾਈਵਰੀ ਵੀ ਕੋਈ ਚੀਜ਼ ਹੁੰਦੀ ਆ ਯਾਰ।
ਡਰਾਈਵਰ ਜਾਂ ਡਰਾਈਵਰ ਵੀ ਹੁੰਦੀ। ਚੱਕ ਦੇ
ਓਏ ਓਏ ਕੱਟ ਕੇ, ਓਏ ਓਏ ਕੱਟ ਕੇ ਨਾ ਲਾਉਣੀ ਸੀ ਇਹਦਾ ਪਾਪਾ ਟਰੱਕ ਚਲਾਉਂਦਾ ਆਇਆ ਜਿਹੜਾ
ਆਈ ਕੋ ਹੁੰਦਾ ਇਹ
ਲੈ ਵੀ ਸੱਜਣੋ, ਬਾ ਰੋਕ ਦੇ, ਬੰਦ ਕਰ ਦੇ ਇੱਥੇ।
ਓ ਮਾੜੀ ਮੋਟੀ ਐ ਨਾ ਹੁੰਦੀ ਆ ਲਾ ਲਓ।
ਓਏ ਬੰਦ ਕਰ ਦੇ,
ਆ ਗੰਗਾ ਲੈ ਮੈਂ ਲਾ ਕੇ ਆਉਂਦਾ ਆ ਪਿੱਛੇ ਨੂੰ ਲਿਆ ਓਏ ਬਲੌਕ, ਮੈਂ ਲਾ ਕੇ ਉਹਦਾ ਬਲੌਕ ਲਿਆ ਤੂੰ ਪਿੱਛੇ ਨੂੰ,
ਲਾਈਟਾਂ ਬੰਦ ਕਰ ਨਾਲ ਆ ਇੱਥੇ ਖਿੱਚ ਦੇ ਸਾਰੇ ਛੱਤੇ ਨੂੰ।
ਬਲੌਕ ਲਿਆ ਪਿੱਛੇ ਨੂੰ ਤੂੰ।
ਮੈਂ ਗਾਂਹ ਤੋਲ ਕੇ ਰਹਿਣ ਦੇ।
ਤੋਰ ਲੋ ਯਾਰ ਥੋੜੀ ਜਿਹੀ
ਨਹੀਂ ਯਾਰ ਬਾਹਲਾ ਮਾਲ ਗਾਂਹ ਹੋਣਾ, ਟਰਾਲੀ ਬਹੁਤ ਭਰੀ ਵੀ ਆ। ਇੱਧਰ ਤਾਂ ਨਹੀਂ ਆ ਪਈ ਤੇ ਬਾਹਲਾ
ਜਾਊਗਾ ਇੱਥੋਂ ਤਾਂ ਯਾਰ।
ਥੋੜਾ ਤੋਰ ਲਾਂਗੇ।
ਕਿੰਨਾ ਕੁ ਜਾਊਗਾ? ਪੰਜ ਟੋਕਰੇ ਚਾਰ ਹਾਂ ਰੱਖ ਦੀ ਓਏ।
ਇੱਕ ਮਿੰਟ ਖੜ ਜਾ, ਆ ਪੱਲੀ ਚੱਕ ਕੇ ਆ ਬਾਈ। ਚੱਲ ਬਾਈ ਕਰਦੇ ਗਾਂਹ ਨੂੰ ਯਾਰ।
ਸਮਝਾ ਆ ਰੇਸ ਵਾਲੀ ਟ੍ਰੇਨ ਦਾ ਕੌਣ ਹੋਇਆ ਯਾਰ?
ਕੀ ਹੋ ਗਿਆ?
ਆ ਰੇਸ ਵਾਲੀ ਸਪਰਿੰਗ ਹੀ ਟੁੱਟ ਗਈ ਲੱਗਦਾ ਯਾਰ। ਦੇਖੀ ਹੋਇਆ ਨਾ ਕੋਈ ਰੇਸ
ਛੱਡੀ ਇਧਰੋਂ,
ਹੋਇਆ ਸਹੀ ਸੀ
ਉਹ ਲੈ ਗਿਆ।
ਹੈਗਾ। ਹੋਇਆ ਨਾ ਕੋਈ।
ਬਈ ਸੱਜਣੋ, ਟਰਾਲੀ ਵੀ ਲਾਤੀ ਅੰਦਰ ਸਾਲੀ ਯਾਰ, ਫਰਸ਼ ਬਹਿ ਗਈ, ਉਹ ਤਾਂ ਨਵੀਂ ਬਣਾਈ ਸੀ ਨਾ ਜੇ। ਚੱਲ ਕੋਈ ਨਹੀਂ, ਤੇ ਕੰਮ ਆਪਣਾ ਨਿਬੜ ਗਿਆ। ਚਰਨੇ ਨੂੰ ਮਿਲਾ ਦਈਏ। ਚਰਨੇ ਕਿਵੇਂ ਫਿਰ?
ਗੱਡੀ ਹੋਗਾ ਹਾਲੇ ਦਾ ਪਾਣੀ ਵੀ ਦਿੱਤਾ ਯਾਰ।
ਹੋ ਗਿਆ ਹੱਥ ਖੜੇ
ਮਨ ਨਿਬੜ ਗਿਆ, ਹੱਥ ਖੜੇ ਖੜੇ ਕਰੇ।
ਹੈਂ?
ਪੰਜ ਘਰੇ ਹੈਗਾ ਜਾ ਯਾਰ।
ਹੱਥ ਤਾਂ ਕੋਈ ਖੜੇ ਨਹੀਂ ਕਹਿੰਦਾ।
ਤੇ ਉਹ ਰੈਡੀ ਆ ਆਪ। ਉਹ ਟਰਾਲਾ ਫੁੱਲ ਭਰ ਗਿਆ ਬਾ, ਕੋਈ ਨਹੀਂ, ਘਰੇ ਲੈ ਜਾਂਗੇ।
ਪੰਜ ਹਜ਼ਾਰ ਆ ਉੱਥੇ ਪੰਜ
ਉਹ ਭੈਣ ਨੇ ਆ ਟਰਾਲੀ ਤੇ ਲੱਗ ਗਈ, ਉਹ ਤਾਂ ਥੋੜੀ ਫਰਸ਼ ਬਹਿ ਗਈ।
ਬਹਿ ਗਈ ਭੈਣ।
ਚੱਲ ਕੋਈ ਨਹੀਂ,
ਭਾ ਤੁਹਾਡੇ ਪੁੱਠੇ ਸਿੱਧੇ ਗੱਲ ਕਰਨੀ ਆਪਾਂ।
ਉਹ ਕੋਈ ਨਹੀਂ, ਮਾੜੀ ਜਿਹੀ ਬੈਠੀ ਆ। ਉਹ ਹਾਈ ਗੇਅਰ ਲਾ ਲਾ ਦਾ, ਥੱਲੇ ਨੂੰ ਲਾ, ਥੱਲੇ ਨੂੰ। ਤੇ ਆ ਯਾਰ ਨਜ਼ਾਰਾ ਬਣ ਗਿਆ, ਵੇਖਿਓ। ਆਹ ਗੱਲ ਮਾਰਿਆ, ਬਰਾਂਡਾ ਪਾਇਆ ਹਜੇ। ਕਹਿੰਦੇ ਬਰਾਂਡਾ, ਕਹਿੰਦੇ ਕੀ ਕਰਨਾ ਤੁਸੀਂ? ਕਹਿੰਦੇ ਕਹਿੰਦੇ ਬਰਾਂਡਾ ਕੀ ਕਰਨਾ? ਆਹ ਨਜ਼ਾਰੇ ਦਿੰਦਾ ਬਰਾਂਡਾ ਬਾਈ, ਮੰਨ ਗਿਆ। ਆਪਾਂ ਨੂੰ ਵੀ ਉਹ ਨਹੀਂ, ਹੁਣ ਮੀਂਹ ਪੈ ਗਿਆ ਇੱਥੇ ਕੋਈ ਚੱਕਰ ਨਹੀਂਗਾ। ਗਾਂਹ ਨੂੰ ਆਪਾਂ ਇੱਥੇ ਬਰਾਂਡਾ ਇਹਦੇ ਨਾਲ ਐ ਪਾ ਦੇਣਾ।
ਹੈ ਬਈ।
ਨਾਲ ਲੈ ਚੱਲਦੇ ਨਾਲ ਟਰਾਲਾ ਵਿਹਲਾ ਆਪਣੇ ਕੋਲ।
ਕਰਾਹਾ ਲਾ ਲੈਂਦੇ, ਕਰਾਹਾ ਦੀ ਲੋੜ ਨਹੀਂ ਤੜਕੇ।
ਕਰਾਹਾ ਤਾਂ ਲੈ ਗਿਆ ਉਹ ਵੀ ਟਰੈਕਟਰ ਉਹ
ਉੱਥੇ ਲਾ ਕੇ ਛੱਡ ਦਿੰਦੇ ਤੜਕੇ, ਚਾਹੀਦੇ ਫੇਰ ਘਰੋਂ ਲਿਆਉਣਾ
ਤੇ ਟਰੈਕਟਰ ਪਰ ਲਿਆਉਣਾ ਤਾਂ ਹੈਗਾ ਉਹ ਕੱਲ ਨੂੰ ਉਹੀ।
ਜਾਂ ਆਪਦਾ ਧੋਲਾ।
ਚੋਬਰਾਂ ਨੇ ਪਾ ਕੇ ਚਾਰ ਉਹ ਖਾ ਟਰੈਕਟਰ ਆਪਣਾ ਨਾਲ ਦੀ ਨਾਲ ਹੀ ਮਿੱਟੀ ਵੀ ਸੱਟਤੀ, ਕਹਿੰਦੇ ਕੰਮ ਨਿਬੇੜ ਕੇ ਜਾਣਾ। ਤੇ ਨਾਲ ਮਾਨਾ ਪਾ- ਪਾਰਟੀ ਕਰਨ ਆ ਗਿਆ ਠੰਡਿਆਂ ਦੀ। ਦੂਜੀ ਬੋਤਲ ਓਏ ਸੱਟਤੀ ਪਾਸੇ।
ਆ ਭਾਈ।
ਇੱਧਰ ਆ।
ਚੰਗੀ ਬਈ।
ਕਿੰਨੀਆਂ ਪੀ ਗਏ ਅੱਜ? ਅੱਠ ਅੱਠ ਪੀ ਗਏ, ਚਾਰ ਪਹਿਲਾਂ, ਦੋ ਫੇਰ, ਦੋ ਹੁਣ। ਮਗਨੀ ਲੀੜਾਂ ਤੋਂ ਬਾਹਰ ਹੋਇਆ ਬੈਠਾ।
ਅੱਠ ਹੋ ਗਈਆਂ, ਅੱਠ ਹੋ ਗਈਆਂ ਸਾਰੀਆਂ ਕਰਨੀਆਂ, ਵੀਹ ਬਾਈ ਹੋ ਜਾਣਗੀਆਂ, ਹੋਰ ਤਾਂ ਕੀ ਆ।
ਲੈ ਵੀ ਕੰਮ ਨਿਬੇੜਤਾ ਆਪਾਂ ਅੱਜ, ਤੇ ਕੱਲ ਨੂੰ ਬਾਵਾਂਗੇ ਬਾਹਣ ਬੂਹਣ, ਫਿਰ ਬਾਹ ਕੇ ਤੇ ਝੋਨਾ ਲੇਟ ਹੋਈ ਜਾਂਦਾ ਯਾਰ।
ਕਿਉਂ ਗੁਰਦੇਵ?
ਜਿਉਂ ਜਿਉਂ ਸਾਡਾ ਬਲੌਗ ਵਧੀਆ ਲੱਗਾ, ਲਾਈਕ ਸ਼ੇਅਰ ਕਮੈਂਟ ਕਰ ਦਿਓ ਚਰਨੇ।
ਗੁਰਦੇਵ ਦੇ ਕਾਲੂ ਲਾ ਦੇਣ ਡੱਕੇ। ਭੈਣ ਦਾ ਲੋਬੜਾ ਮਰ ਉੱਤੇ ਮੁੱਦਾ ਮਰਿਆ।
ਗੁਰਦੇਵ ਨੇ ਝੋਨਾ ਲਾ ਦੇਣਾ।
ਕੱਲ ਕੋਈ ਅਗੜਾ ਮੈਂਬਰ ਜਗ੍ਹਾ ਆਪਣਾ ਕਹਿੰਦਾ।
ਬਹੁਤ ਆ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ।
ਗਾਂਧੀ ਝੰਡੀ ਬੱਲਾ ਬੈਠਾ ਯਾਰ।